ਬੀਜੇਪੀ ਇਸ ਵਾਰ ਅਲੱਗ ਇਲੈਕਸ਼ਨ ਲੜ ਰਹੀ ਹੈ, ਅਕਾਲੀ ਦਲ ਅਲੱਗ ਇਲੈਕਸ਼ਨ ਲੜ ਰਿਹਾ। ਸਫ਼ਰ ਕਿੰਨਾ ਕੁ ਜਿਹੜਾ ਮੁਸ਼ਕਲ ਰਹਿਣ ਵਾਲਾ ਹੈ?
ਸਫ਼ਰ ਜਿਹੜਾ ਕੋਈ ਮੁਸ਼ਕਲ ਰਹਿਣ ਵਾਲਾ ਨਹੀਂ ਹੈ, ਕਿਉਂਕਿ ਪਹਿਲਾਂ ਅਸੀਂ ਇਕੱਠੇ ਲੜਦੇ ਸੀ ਤੇ ਜਿੰਨਾ ਵੀ ਅਕਾਲੀ ਦਲ ਦਾ ਵੋਟ ਸਾਰਾ ਬੀਜੇਪੀ ਨੂੰ ਜਾਂਦਾ ਸੀ। ਇਸ ਵਾਰ ਅਸੀਂ ਭਾਗਾਂ ਵਾਲੇ ਹਾਂ, ਕਿਸਮਤ ਵਾਲੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਾਨੂੰ ਇੱਕ ਸੱਚਾ ਸੁੱਚਾ ਚਿਹਰਾ ਡਾਕਟਰ ਦਲਜੀਤ ਸਿੰਘ ਜੀ ਚੀਮਾ ਜੋ ਸਾਡੇ ਵਿੱਚ ਭੇਜੇ ਨੇ। ਗੁਰਦਾਸਪੁਰ ਦੇ ਜੰਮਪਲ ਨੇ, ਗੁਰਦਾਸਪੁਰ ਦੇ ਹੀ ਰਹਿਣ ਵਾਲੇ ਨੇ ਔਰ ਪਾਰਟੀ ਦੇ ਸਿਰ ਕੱਢਵਾਂ ਲੀਡਰ ਨੇ ਔਰ ਪਾਰਟੀ 'ਚ ਬੜਾ ਨਾਂ ਹੈ। ਔਰ ਮੈਂ ਸਾਰੇ ਅਕਾਲੀ ਦਲ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਕਰੇ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਜਿਤਾ ਕੇ ਦਿੱਲੀ ਭੇਜੀਏ, ਤਾਂ ਕਿ ਉੱਥੇ ਜਾ ਕੇ ਪੰਜਾਬ ਦੇ ਪੰਜਾਬੀਅਤ ਦੇ ਸਾਰੇ ਮਸਲੇ ਹੱਲ ਹੋਣ, ਕਿਸਾਨੀ ਦੇ ਮਸਲੇ ਹੱਲ ਹੋਣ। ਅੱਗੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਸਾਨੀ ਵਾਸਤੇ ਬਲੀਦਾਨ ਦਿੱਤਾ, ਸਰਦਾਰ ਹਰਸਿਮਰਤ ਕੌਰ ਬਾਦਲ ਜੀ ਨੇ ਅਸਤੀਫਾ ਦਿੱਤਾ ਕਿਸਾਨੀ ਵਾਸਤੇ। ਰਿਲਾਇੰਸ ਵੀ ਤਾਂ ਨਹੀਂ ਹੋਇਆ ਕਿ ਉਹ ਆਪਣੇ ਗੱਲ ਤੇ ਨਹੀਂ ਆਉਂਦੇ। ਇਸ ਕਰਕੇ ਬੀਜੇਪੀ ਨਾਲ ਸਾਡਾ ਕੋਈ ਨਾਤਾ ਨਹੀਂ। ਅਸੀਂ ਲੜਾਂਗੇ, ਇਕੱਲੇ ਲੜਾਂਗੇ, ਤਨ ਮਨ ਧਨ ਨਾਲ ਸਰਦਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਕਾਮਯਾਬ ਕਰਾਂਗੇ, ਜਿਤਾ ਕੇ ਭੇਜਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਬਣਾਵਾਂਗੇ। ਮਹਾਰਾਜ ਚੜ੍ਹਦੀ ਕਲਾ ਕਰੇ। ਦਾ ਪੱਛਮ ਅਸੀਂ ਰਲਾਵਾਂਗੇ ਔਰ ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਅੱਜ ਅਸੀਂ ਕਿਤੇ ਅਸੀਂ ਜੁਆਇੰਟ ਕਰਦੇ ਸੀ, ਕਿਤੇ ਅੱਜ ਸ਼੍ਰੋਮਣੀ ਅਕਾਲੀ ਦਲ ਅੱਜ ਇਕੱਲਾ ਲੜ ਰਿਹਾ ਔਰ ਬੜੀ ਵੱਡੀ ਜਿੱਤ ਨਾਲ ਜਿੱਤਾਂਗੇ, ਇਹ ਸਾਡਾ ਵਾਅਦਾ। ਔਰ ਸਾਡਾ ਜੋ ਬਾਦਲ ਸਾਹਿਬ ਕਰ ਰਹੇ ਨੇ, ਅਸੀਂ ਉਹਨਾਂ ਤੇ ਫੁੱਲ ਚਾੜਾਂਗੇ। ਮਹਾਰਾਜ ਚੜ੍ਹਦੀ ਕਲਾ ਕਰੇ।
ਲਬਾਣਾ ਸਾਹਿਬ, ਪਾਰਟੀ ਦਾ ਅਹੁਦਾ ਕੋਈ ਨਹੀਂ ਹੈ, ਐਡਾ ਵੱਡਾ ਇਕੱਠ ਤੁਹਾਡੇ ਵੱਲੋਂ ਕੀਤਾ ਕਿ ਪਾਰਟੀ ਤੋਂ ਤੁਸੀਂ ਕੀ ਉਮੀਦ ਕਰਦੇ?
ਦੇਖੋ ਜੀ, ਮੇਰੇ ਅਹੁਦੇ ਇਹ ਨੇ, ਇਹ ਮੇਰੇ ਅਹੁਦੇ ਨੇ। ਹੈਂ, ਮੈਂ ਅਹੁਦਿਆਂ ਤੋਂ ਕੀ ਲੈਣਾ? ਮੇਰਾ ਪਿਓ, ਮੇਰਾ ਦਾਦਾ ਅਕਾਲੀ, ਮੇਰਾ ਪਿਓ ਅਕਾਲੀ, ਮੈਂ ਅਕਾਲੀ, ਮੇਰੇ ਆਉਣ ਵਾਲੇ ਬੱਚੇ ਅਕਾਲੀ। ਇਹ ਅਕਾਲੀ ਦਲ ਨੂੰ ਮੈਂ ਕਦੀ ਵੀ ਨਹੀਂ ਛੱਡ ਸਕਦਾ। ਮੈਂ ਅਹੁਦਿਆਂ ਨੂੰ ਅਹਿਮੀਅਤ ਨਹੀਂ ਦਿੰਦਾ। ਮੈਂ ਆਪਣੀ ਸ਼੍ਰੋਮਣੀ ਅਕਾਲੀ ਦਲ, ਆਪਣੀ ਖੇਤਰੀ ਪਾਰਟੀ ਜਿਹੜੀ, ਉਹਨੂੰ ਮੈਂ ਚੁੱਕਣਾ ਚਾਹੁੰਦਾ। ਮੈਨੂੰ ਅਹੁਦੇ ਦੀ ਲੋੜ ਨਹੀਂ, ਮੈਨੂੰ ਮੇਰੇ ਅਹੁਦੇ ਇਹ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਦਲਜੀਤ ਸਿੰਘ ਚੀਮਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗੁਰਮੀਤ ਸਿੰਘ ਜਿੰਦਾਬਾਦ।
ਮਾਈਕ ਲੈ ਉਹਦੇ ਨਾਲ ਮੋਬਾਈਲ
ਜਾਂ ਫੜਾ ਦਿਓ ਮੈਨੂੰ, ਮੈਨੂੰ ਫੜਾ ਦਿਓ, ਫੜਾ ਦਿਓ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਜਿੰਦਾਬਾਦ।
ਇੱਕ ਮਿੰਟ, ਮਾਈਕ ਬੰਦ ਕਰਾਇਓ ਜੀ, ਮਾਈਕ ਬੰਦ ਕਰਾਇਓ।
ਬੋਲੋ।
ਪਠਾਨਕੋਟ ਦੇ ਵਿੱਚ ਦੂਸਰੀ ਫੇਰੀ ਹੈ ਤੁਹਾਡੀ, ਜਿਹਦੇ ਦੇ ਵਿੱਚ ਅੱਜ ਤੁਸੀਂ ਦੌਰਾ ਕੀਤਾ, ਕਿੱਦਾਂ ਦਾ ਰਿਸਪੌਂਸ ਦੇਖਣ ਨੂੰ ਮਿਲ ਰਿਹਾ?
ਦੇਖੋ, ਅੱਜ ਪਹਿਲਾਂ ਸਵੇਰ ਤੋਂ ਤੇ ਸਾਰਾ ਦਿਨ ਮੇਰੇ ਨਾਲ ਸ਼੍ਰੀ ਰਾਜਕੁਮਾਰ ਗੁਪਤਾ ਜੀ ਸੁਜਾਨਪੁਰ ਦੇ ਹਲਕਾ ਇੰਚਾਰਜ ਵੀ ਹੈ। ਅੱਜ ਸਵੇਰ ਤੋਂ ਸੁਜਾਨਪੁਰ ਹਲਕੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਪਰਿਵਾਰਕ ਮਿਲਣੀਆਂ ਵੀ ਕੀਤੀਆਂ, ਚਰਚੇ ਵੀ ਕੀਤੇ। ਔਰ ਮੈਂ ਗੁਪਤਾ ਜੀ ਦਾ ਧੰਨਵਾਦ ਕਰਦਾ ਕਿ ਬਹੁਤ ਹੀ ਚੜ੍ਹਦੀ ਕਲਾ ਵਾਲਾ ਮਾਹੌਲ ਜਿਹੜਾ ਉਹ ਸਾਰੇ ਥਾਵਾਂ ਦੇ ਉੱਤੇ ਹੀ ਜਿਹੜਾ ਉਹ ਦੇਖਣ ਨੂੰ ਮਿਲਿਆ। ਇਸ ਤੋਂ ਪਹਿਲਾਂ ਮੈਂ ਆਪਣੇ ਪੁਰਾਣੇ ਟਕਸਾਲੀ ਪਰਿਵਾਰਾਂ ਨੂੰ ਮਿਲਣ ਵਾਸਤੇ ਪਠਾਨਕੋਟ ਵੀ ਸਾਰਾ ਦਿਨ ਲਾਇਆ ਸੀ। ਕੱਲ੍ਹ ਭੋਆ ਦੇ ਵਿੱਚ ਵੀ ਦੂਜੀਆਂ ਪਾਰਟੀਆਂ ਛੱਡ ਕੇ ਤੇ ਮੌਜੂਦਾ ਸਰਪੰਚ, ਚਾਰ ਚਾਰ ਵਾਰੀ ਰਹੇ ਸਾਬਕਾ ਸਰਪੰਚ, ਹੋਰ ਸਾਬਕਾ ਸਰਪੰਚ, ਪੰਚਾਇਤਾਂ ਦੇ ਮੈਂਬਰ ਉੱਥੇ ਵੀ ਕੱਲ੍ਹ ਸ਼ਾਮਲ ਹੋਏ। ਇਸ ਕਰਕੇ ਸਾਰੇ ਹੀ ਤਿੰਨਾਂ ਹਲਕਿਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ। ਇਹਦੇ ਵਾਸਤੇ ਮੈਂ ਸਾਰੇ ਪਠਾਨਕੋਟ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਨਿਵਾਸੀ ਨੇ, ਉਹਨਾਂ ਦਾ ਧੰਨਵਾਦ ਕਰਦਾ।
ਸਰ, ਲੱਗਦਾ ਕਿ ਉਹਦਾ ਕਿਤੇ ਨੁਕਸਾਨ ਹੋਏਗਾ?
ਨਹੀਂ, ਦੇਖੋ, ਗੱਲ ਇਹ ਹੈ ਕਿ ਵੱਖਰੀਆਂ ਵੱਖਰੀਆਂ ਪਾਰਟੀਆਂ ਔਰ ਕੁਝ ਮੁੱਦਿਆਂ ਨੂੰ ਲੈ ਕੇ ਕਾਮਨ ਮਿਨੀਮਮ ਪ੍ਰੋਗਰਾਮ ਦੇ ਤਹਿਤ ਇਕੱਠੀਆਂ ਹੁੰਦੀਆਂ। ਜਦੋਂ ਤਾਂ ਪਾਰਟੀਆਂ ਇੱਕ ਦੂਜੇ ਦੀ ਗੱਲ ਤੇ ਸਹਿਮਤ ਹੁੰਦੀਆਂ, ਮੁੱਦਿਆਂ ਤੇ ਜਿਹੜੀਆਂ ਕੰਮ ਕਰਦੀਆਂ ਇਕੱਠੇ, ਉਦੋਂ ਤੱਕ ਸਮਝੌਤੇ ਚੱਲਦੇ ਆ। ਜੇ ਕੋਈ ਇੱਕ ਪਾਰਟੀ ਨਾ ਐਗਰੀ ਕਰੇ, ਫਿਰ ਸਮਝੌਤਾ ਟੁੱਟ ਜਾਂਦਾ। ਪਰ ਇਹ ਰਾਜਨੀਤਿਕ ਸਮਝੌਤੇ ਹੁੰਦੇ ਆ, ਇਹਦਾ ਮਤਲਬ ਇਹ ਨਹੀਂ ਕਿ ਕੋਈ ਭਾਈਚਾਰਕ ਸਾਂਝ ਦੇ ਵਿੱਚ ਫਰਕ ਪੈਂਦਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਸਾਨੂੰ ਗੁਰੂ ਸਾਹਿਬਾਨ ਨੇ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ ਦਾ ਸੰਦੇਸ਼ ਦਿੱਤਾ ਹੋਇਆ। ਸਭੇ ਸਾਂਝੀ ਪਾਲ ਸਦਾਇਨ ਦਾ ਉਪਦੇਸ਼ ਜਿਹੜਾ ਸਾਨੂੰ ਗੁਰਬਾਣੀ ਦਿੰਦੀ ਹੈ। ਇਸ ਕਰਕੇ ਸਾਰੇ ਧਰਮਾਂ ਦੇ ਲੋਕੀ ਇਕੱਠੇ ਹੋ ਕੇ ਵਿਚਰਦੇ, ਕੋਈ ਕਿਸੇ ਪਾਰਟੀ 'ਚ ਹੋਵੇ, ਕਿਸੇ ਪਾਰਟੀ 'ਚ ਹੋਵੇ। ਸਾਡੀ ਭਾਈਚਾਰਕ ਸਾਂਝ ਪੰਜਾਬ ਦੀ ਬਹੁਤ ਵੱਡੀ ਮਜ਼ਬੂਤ ਹੈ। ਇਸ ਕਰਕੇ ਰਾਜਨੀਤਿਕ ਸਮਝੌਤਿਆਂ ਦਾ ਕੋਈ ਫਰਕ ਨਹੀਂ ਪੈਂਦਾ। ਜੇ ਮੁੱਦਿਆਂ ਦੇ ਉੱਤੇ ਸਹਿਮਤੀ ਹੈ ਤਾਂ ਇਕੱਠੇ ਚੱਲੋ, ਨਹੀਂ ਸਹਿਮਤੀ ਹੈ ਤਾਂ ਵੱਖਰੇ ਵੱਖਰੇ ਚੱਲੋ।
ਸਰ, ਬੀਜੇਪੀ ਕੈਂਡੀਡੇਟ ਦਾ ਪਿੰਡਾਂ ਦੇ
ਦੇਖੋ, ਗੱਲ ਇਹ ਹੈ ਕਿ ਜਿਹੋ ਜਿਹੀ ਕਰਨੀ ਹੈ, ਉਹੋ ਜਿਹੀ ਭਰਨੀ ਹੈ। ਅਸੀਂ ਸਮਝੌਤਾ ਕਿਉਂ ਦੂਜਾ ਉਦੋਂ ਤੋੜਿਆ ਸੀ? ਇਸੇ ਕਰਕੇ ਤੋੜਿਆ ਸੀ ਕਿ ਕਿਸਾਨੀ ਜਿਹੜੇ ਐਡਾ ਵੱਡਾ ਸੰਘਰਸ਼ ਹੈ, ਕਿਸਾਨ ਤੇ ਖੇਤ ਮਜ਼ਦੂਰ, ਇਹਨੂੰ ਸੈਟੀਸਫਾਈ ਕਰਨਾ ਜ਼ਰੂਰੀ ਹੈ। ਜੇ ਕਿਸਾਨ ਨਹੀਂ ਚਾਹੁੰਦਾ ਕਿ ਇਹ ਬਿੱਲ ਪਾਸ ਹੋਣ, ਤੇ ਤੁਹਾਨੂੰ ਇਹ ਬਿੱਲ ਵਾਪਸ ਲੈਣੇ ਚਾਹੀਦੇ। ਜਿਹਦੇ ਵਾਸਤੇ ਤੁਸੀਂ ਕਾਨੂੰਨ ਬਣਾਉਣਾ, ਜਿਹੜਾ ਤੁਸੀਂ ਕਹਿੰਦੇ ਹੋ ਉਹਦਾ ਭਲਾ, ਜੇ ਉਹ ਬੰਦਾ ਕਹਿੰਦਾ ਕਿ ਮੇਰੇ ਭਲਾ ਨਾ ਕਰੋ, ਤੁਸੀਂ ਜਾਣਦੇ ਹੋ, ਤੁਸੀਂ ਕਿਉਂ ਜਿੱਦ ਕਰਦੇ ਹੋ?
ਹੁਣ ਫਿਰ ਕਿਸਾਨ ਅੰਦੋਲਨ ਜਿਹੜਾ ਹੋਇਆ, ਫਿਰ ਉੱਤੇ ਦਿੱਲੀ ਜਾਣ ਤੋਂ ਰੋਕਣ ਵਾਸਤੇ ਕਿਸ ਤਰ੍ਹਾਂ ਦੇ ਬੈਰੀਕੇਡ ਲਾਏ ਗਏ, ਕੰਡਿਆਲੀਆਂ ਤਾਰਾਂ ਲਾਈਆਂ ਗਈਆਂ। ਇਹ ਚੀਜ਼ਾਂ ਗਲਤ ਇੰਪ੍ਰੈਸ਼ਨ ਦਿੰਦੀ। ਡੈਮੋਕ੍ਰੈਟਿਕ ਕੰਟਰੀ ਹੈ, ਪੀਸਫੁਲ ਪ੍ਰੋਟੈਸਟ ਹਰ ਇੱਕ ਦਾ ਰਾਈਟ ਹੈ। ਤੁਸੀਂ ਗੋਲੀਆਂ ਮਾਰਦੇ ਹੋ, ਉਹਨਾਂ ਤੇ ਲਾਠੀ ਚਾਰਜ ਕਰਦੇ ਹੋ, ਪਾਣੀ ਦੀਆਂ ਬੁਛਾੜਾਂ ਮਾਰਦੇ ਹੋ, ਤੇ ਜੇ ਤੁਸੀਂ ਇਸ ਤਰ੍ਹਾਂ ਦਾ ਵਤੀਰਾ ਜਿਹੜਾ ਹੈਗਾ, ਉਹ ਤੁਹਾਡੀਆਂ ਸਰਕਾਰਾਂ, ਭਾਵੇਂ ਉਹ 'ਚ ਪੰਜਾਬ ਦੀ ਸਰਕਾਰ ਵੀ ਪੂਰੀ ਦੋਸ਼ੀ ਹੈ, ਹਰਿਆਣੇ ਦੀ ਸਰਕਾਰ ਵੀ ਦੋਸ਼ੀ ਹੈ, ਕੇਂਦਰ ਵੀ ਦੋਸ਼ੀ ਹੈ। ਪਰ ਜੇ ਤੁਸੀਂ ਇੱਦਾਂ ਕਰੋਗੇ, ਫਿਰ ਜਦੋਂ ਲੋਕਾਂ 'ਚ ਜਾਓਗੇ, ਫਿਰ ਤੁਹਾਨੂੰ ਰੋਸ ਦਾ ਸਾਹਮਣਾ ਕਰਨਾ ਪਏਗਾ।
ਸਰ, ਲਾਸਟ ਸਵਾਲ ਜੀ।
ਇੱਕ ਤਾਂ ਇਹ ਹੈ ਕਿ ਹੁਣ ਉਹ 'ਚ ਆਮ ਆਦਮੀ ਕੋਈ ਰਹਿ ਨਹੀਂ ਗਿਆ। ਜਦੋਂ ਹਜ਼ਾਰ ਹਜ਼ਾਰ ਕਰੋੜ ਦੀ ਕਰਪਸ਼ਨ ਕਰ ਲਈ, ਫਿਰ ਖਾਸ ਆਦਮੀ ਬਣ ਕੇ ਤਿਹਾੜ ਜੇਲ੍ਹ 'ਚ ਬੈਠੇ। ਇਹ ਜਿੰਨੇ ਕੱਟੜ ਇਮਾਨਦਾਰ ਸੀ, ਅੱਜ ਇਹਨਾਂ ਦਾ ਇੱਕੋ ਹੀ ਐਡਰੈਸ ਹੈ, ਤਿਹਾੜ ਜੇਲ੍ਹ ਦਿੱਲੀ। ਚਾਹੇ ਉਹ ਅਰਵਿੰਦ ਕੇਜਰੀਵਾਲ ਹੈ, ਚਾਹੇ ਜਤਿੰਦਰ ਜੈਨ ਹੈ, ਚਾਹੇ ਮਨੀਸ਼ ਸਿਸੋਦੀਆ ਹੈ, ਜਾਂ ਮਿਸਟਰ ਨਈਅਰ ਹੈ, ਜਾਂ ਇਹਨਾਂ ਦੇ ਹੋਰ ਜਿੰਨੇ ਕੱਟੜ ਇਮਾਨਦਾਰ ਸਾਥੀ ਸੀਗੇ। ਤੇ ਜਦੋਂ ਕੱਟੜ ਇਮਾਨਦਾਰ ਜੇਲ੍ਹ 'ਚ ਚਲੇ ਗਏ ਭ੍ਰਿਸ਼ਟਾਚਾਰ ਕਰਕੇ, ਤੇ ਹੁਣ ਆਮ ਆਦਮੀ ਤੇ ਨਾਲ ਖੜਨ 'ਚ ਵੀ ਸ਼ਰਮ ਮਹਿਸੂਸ ਕਰਦਾ। ਜਿਹੜੇ ਭੋਲੇ ਭਾਲੇ ਲੋਕ, ਜਿਹੜੇ ਚੰਗੇ ਲੋਕ, ਪੜ੍ਹੇ ਲਿਖੇ ਲੋਕ, ਅਫਸਰ ਲੋਕ, ਵੱਡੇ ਵੱਡੇ ਅਹੁਦਿਆਂ ਤੇ ਰਹਿੰਦੇ ਲੋਕ, ਜਿਨ੍ਹਾਂ ਨੂੰ ਵਿਸ਼ਵਾਸ ਦਵਾਇਆ ਗਿਆ ਸੀ ਕਿ ਅਸੀਂ ਸਾਫ਼ ਸੁਥਰਾ ਇੱਕ ਬਦਲਾਅ ਦੇਸ਼ ਦੇ ਵਿੱਚ ਲਿਆਵਾਂਗੇ, ਉਹ ਤਾਂ ਹੁਣ ਵਿਚਾਰੇ ਇਸ ਤਰ੍ਹਾਂ ਮਹਿਸੂਸ ਕਰਦੇ ਆ ਤੇ ਆਪਣੇ ਆਪਣਾ ਕੋਈ ਨਾਂ ਨਹੀਂ ਜੋੜਨਾ ਚਾਹੁੰਦਾ ਇਸ ਪਾਰਟੀ ਦੇ ਨਾਲ। ਇਸ ਕਰਕੇ ਜਦੋਂ ਕੋਈ ਹੁਣ ਖੜਨ ਦੇ ਤਿਆਰ ਨਹੀਂ, ਇੰਨੀ ਤੁਹਾਡੀ ਬਦਨਾਮੀ ਹੋ ਗਈ, ਕਰਪਸ਼ਨ ਦੀ ਦਲਦਲ 'ਚ ਤੁਸੀਂ ਫਸ ਗਏ, ਝੂਠੇ ਤੁਹਾਡੇ ਸਾਰੇ ਵਾਅਦੇ ਨਿਕਲੇ, 70,000 ਕਰੋੜ ਦਾ ਪੰਜਾਬ ਦੇ ਸਿਰ ਕਰਜ਼ਾ ਹੋਰ ਤੁਸੀਂ ਚੜ੍ਹਾਤਾ। ਇਸ ਵੇਲੇ ਪੰਜਾਬ 'ਚ ਲੁੱਟਾਂ ਖੋਹਾਂ, ਡਾਕੇ, ਇਸ ਤੋਂ ਸਿਵਾਏ ਫਿਰੌਤੀਆਂ ਤੋਂ ਹੈ ਕੀ ਹੈ? ਸਾਰੀ ਡਿਵੈਲਪਮੈਂਟ ਬੰਦ ਕਰ ਦਿੱਤੀ। ਤੇ ਹੁਣ ਕੋਈ ਵੀ ਬੰਦਾ ਆਪਣੇ ਆਪ ਨੂੰ, ਆਪਣਾ ਨਾਮ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਜੋੜਨਾ ਨਹੀਂ ਚਾਹੁੰਦਾ। ਇਸ ਕਰਕੇ ਜਿਹੜੇ ਪੁਰਾਣੇ ਫਸੇ ਆ, ਉਹਨਾਂ ਨੂੰ ਹੁਣ ਫਿਰ ਖੜ੍ਹੇ ਕਰਦੇ ਪਏ ਵੀ ਜਾਓ ਹੁਣ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਫੇਸ ਕਰੋ।
ਚੀਮਾ ਸਾਹਿਬ, 5 ਸਾਲ ਲੋਕਾਂ ਦੀ ਆਵਾਮ ਦੀ ਆਵਾਜ਼ ਹਲਕੇ ਦੀ ਜਿਹੜੀ ਆ ਪਾਰਲੀਮੈਂਟ 'ਚ ਨਹੀਂ ਗੂੰਜ ਸਕੀ। ਕੀ ਜੇ ਲੋਕ ਫਤਵਾ ਦਿੰਦੇ ਨੇ ਤਾਂ ਕੀ ਵਿਸ਼ਵਾਸ ਦਵਾਉਂਦੇ ਪਠਾਨਕੋਟ ਵਾਸਤੇ ਜਾਂ ਲੋਕ ਸਭਾ?
ਦੇਖੋ, ਗੱਲ ਇਹ ਹੈ ਕਿ ਬੜੀ ਤਰਾਸਦੀ ਹੈ ਜਿਹੜੀ ਗੁਰਦਾਸਪੁਰ ਲੋਕ ਸਭਾ ਹਲਕੇ ਦੀ ਕਿ ਪਿਛਲੇ ਤਕਰੀਬਨ 15-20 ਸਾਲ ਇੱਥੇ ਫਿਲਮ ਸਟਾਰ ਹੀ ਹੁੰਦੇ ਰਹੇ, ਔਰ ਥੋੜ੍ਹਾ ਬਹੁਤਾ ਕਸੂਰ ਸਾਡਾ ਵੀ ਹੈਗਾ, ਅਸੀਂ ਵੀ ਵੋਟਾਂ ਨਾਲ ਰਲ ਕੇ ਪਾਉਂਦੇ ਰਹੇ ਹਾਂ, ਪਰ ਇਲਾਕੇ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਖਾਸ ਤੌਰ ਤੇ ਜਿਹੜਾ ਪਿਛਲਾ 5 ਸਾਲ ਲੰਘੇ ਆ, ਉਹ ਫਿਲਮਾਂ 'ਚ ਤੇ ਬੰਦਾ ਨਜ਼ਰ ਆਇਆ ਨਾ, ਵੋਟਾਂ ਲੈਣ ਤੋਂ ਬਾਅਦ ਕਿਤੇ ਗੁਰਦਾਸਪੁਰ, ਪਠਾਨਕੋਟ ਨਜ਼ਰ ਆਇਆ ਨਾ, ਪਾਰਲੀਮੈਂਟ 'ਚ ਨਜ਼ਰ ਆਇਆ। ਔਰ ਮਸਲੇ ਸਾਡੇ ਇਲਾਕਿਆਂ ਦੇ, ਪਛੜੇ ਇਲਾਕੇ ਆ, ਸਰਹੱਦੀ ਜ਼ਿਲ੍ਹਾ ਹੈ, ਮਸਲੇ ਸਾਡੇ ਬਹੁਤ ਵੱਡੇ ਆ।
ਇਸ ਕਰਕੇ ਸਾਡੀ ਆਵਾਜ਼ ਤਾਂ ਕੀ, ਸਾਡਾ ਬੰਦਾ ਤਾਂ ਫਿਜ਼ੀਕਲੀ ਵੀ ਪਾਰਲੀਮੈਂਟ ਦੇ ਵਿੱਚੋਂ ਗਾਇਬ ਰਿਹਾ, ਰਿਕਾਰਡ ਬੋਲਦਾ ਇਸ ਚੀਜ਼ ਦਾ। ਇਸ ਕਰਕੇ ਲੋਕੀ ਕਾਫੀ ਜਿਹੜੇ ਆ ਇਸ ਗੱਲ ਤੋਂ ਨਿਰਾਸ਼ ਹੈ ਕਿ ਜਿਹੜੇ ਅਸੀਂ ਇਦਾਂ ਦੇ ਲੋਕਾਂ ਨੂੰ ਵੋਟਾਂ ਪਾ ਦਿੰਦੇ ਆ, ਬਾਅਦ ਦੇ ਵਿੱਚ ਸਾਡੇ ਕੋਲ ਨਹੀਂ ਆਉਂਦੇ, ਤੇ ਉਹਦੇ ਨਾਲ ਇਕੱਲਾ ਇਹ ਨਹੀਂ ਕਿ ਉਹਨਾਂ ਦੇ ਆਉਣ ਦੇ ਨਾਲ ਜਿਹੜੀ ਇਹ ਕਮੀ ਮਹਿਸੂਸ ਹੁੰਦੀ ਹੈ, ਸਾਡੀ ਆਵਾਜ਼ ਜਿਹੜੀ ਜਾਣੀ ਹੁੰਦੀ ਹੈ, ਜਿਹੜੇ ਸਾਡੇ ਮਸਲੇ ਉੱਠੇ ਹੁੰਦੇ ਆ, ਜਿਹੜੇ ਪ੍ਰਸ਼ਾਸਨ ਦੇ ਨਾਲ ਉਹਨਾਂ ਨੇ ਇੱਥੇ ਮਸਲੇ ਟੇਕ ਅਪ ਕਰਨੇ ਹੁੰਦੇ ਆ, ਉਹ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ।
ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਦਾ ਕਿੱਦਾਂ ਦਾ ਤੁਹਾਨੂੰ ਸਮਰਥਨ ਮਿਲ ਰਿਹਾ?
ਦੇਖੋ, ਬਹੁਤ ਅੱਛਾ, ਮੈਂ ਇਹੀ ਦੱਸ ਰਿਹਾ।